ਉਹ ਬੰਨ੍ਹ ਟੁੱਟ ਗਿਆ ਓਏ ਆਲੀ ਵਾਲਾ। ਵਾਹਿਗੁਰੂ ਕਿਰਪਾ ਕਰ, ਜੇ ਸਾਨੂੰ ਰੱਖ ਲਵੇਂ ਤੇ ਰੁੜ ਜੀਏ ਨਾਲ ਹੀ ਚਾਚਾ, ਰੁੜ ਜੀਏ, ਕੀ ਕਰੀਏ, ਰੁੜ ਜੀਏ ਨਾਲ ਹੀ। ਸਾਰਾ ਟੁੱਟ ਗਿਆ ਓਏ ਅਗਲੇ ਸਿਰਿਓਂ ਵੀ। ਪਰੇ ਹੋ ਜਾਓ।
ਉਹ ਵਾਟਰ ਰੁੜਨ ਜਾਣੀ। ਲੈ ਬੁਰਲਾ, ਲੈ ਬੁਰਲਾ, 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 ਛੇਤੀ ਕਰ ਯਾਰ, ਕਿ ਕਿੱਦਾਂ ਮਰ ਗਈ, ਮਰ ਕੇ ਲੈ ਗਈ।
ਪਾਣੀ ਪੈ ਗਿਆ ਯਾਰ, ਉਹ ਪਾਣੀ ਪੈ ਗਿਆ ਇਧਰਲੇ ਪਾਰ।
ਉਹ ਬੋਰੇ ਲੈ ਲੋ।
ਹਾਏ, ਅਗਲੇ ਸਿਰੇ ਪਾਣੀ ਆ ਗਿਆ, ਪੈ ਗਿਆ ਪਾਣੀ।
ਗਈ ਗਈ, ਸਾਰਾ ਬੈਗ ਇਹ ਲੈ ਗਿਆ ਬੰਨ।
ਹੈ ਆ ਵੀ ਇੱਥੇ ਆ ਗਿਆ।
ਨਾ ਚਾਚਾ, ਨੱਪੜੀ ਗਏ ਬੋਰੇ ਫੜਾ
ਢਾੜ ਗਿਆ, ਉਹ ਪਾੜ ਗਿਆ, ਇੱਧਰ ਪਾਣੀ ਆ ਗਿਆ ਓਏ, ਦੂਜੇ ਪਾਸੇ ਲੰਘ ਗਿਆ ਪਾਣੀ। ਓਏ ਰੱਬਾ,
ਲੰਘ ਗਿਆ ਪਾਣੀ, ਲੰਘ ਗਿਆ। ਉਹ ਬੋਰੇ ਲਾ ਵਾੜੇ।
ਹਾਏ ਮਾਲਕਾ, ਓਏ ਛੇ ਬੰਨ ਟੁੱਟ ਗਿਆ। ਵਾਹਿਗੁਰੂ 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 ਵਾਹਿਗੁਰੂ, ਤੂੰ ਸਾਡਾ ਚੰਗੀ ਨਹੀਂ ਕੀਤੀ। ਵਾਹਿਗੁਰੂ, ਤੂੰ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, ਗੁਰੂ ਸਾਹਿਬ, ਤੂੰ ਸਾਡਾ ਚੰਗੀ ਨਹੀਂ ਕੀਤੀ। ਆਲੀ ਵਾਲਾ ਬੰਨ੍ਹ ਤੋੜਦਾ ਤੂੰ। ਵਾਹਿਗੁਰੂ ਵਾਹਿਗੁਰੂ, ਤੂੰ ਚੰਗੀ ਨਹੀਂ ਕੀਤੀ। ਵਾਹਿਗੁਰੂ ਵਾਹਿਗੁਰੂ, ਤੂੰ ਸਾਡਾ ਵਾਹਿਗੁਰੂ, ਤੂੰ ਸਾਡਾ ਚੰਗੀ ਨਹੀਂ ਕੀਤੀ।
ਲੈ ਜੂਗਾ ਨਾਲ। ਇੱਧਰ ਆ ਯਾਰ, ਚਾਚਾ ਲੈ ਜੂ ਨਾਲ।
ਮੈਂ ਜਾਣਾ ਨਾਲ ਹੀ।
ਉਹ ਤੇ ਨਾਲ ਜਾਣਾ ਯਾਰ ਚਾਚਾ।
ਚੰਗੀ ਨਹੀਂ ਕੀਤੀ ਵਾਹਿਗੁਰੂ ਤੂੰ, ਵਾਹਿਗੁਰੂ ਤੂੰ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ 14 ਦਿਨ ਮਰ ਗਿਆ, ਮਰ ਗਿਆ 14 ਦਿਨ। ਵਾਹਿਗੁਰੂ।
ਉਹ ਲੱਕੜ ਲਾ ਨਾ ਕਿ ਤਾਰੂ ਬੰਦੇ।
ਚੰਗੀ ਨਹੀਂ ਕੀਤੀ।
ਉਹ ਲੱਕੜ ਲਾ, ਲੱਕੜ ਲਾ, ਉਹ ਲੱਕੜ ਲਾ ਪਰਲੀ ਬਣ ਕੇ।
ਬੰਨ੍ਹ ਟੁੱਟ ਗਿਆ ਵੀਰ, ਬੰਨ੍ਹ।
ਲੱਕੜ ਲਾ,
ਚੰਗੀ ਨਹੀਂ ਕੀਤੀ ਰੱਬਾ।
ਬੰਨ੍ਹ ਟੁੱਟ ਗਿਆ ਵੀਰ, ਬੰਨ੍ਹ ਆਲੀ ਵਾਲਾ।
ਚੰਗੀ ਨਹੀਂ ਕੀਤੀ ਰੱਬ ਨੇ, ਚੰਗੀ ਨਹੀਂ ਕੀਤੀ।
ਉਹ ਗਾਣਾ ਵਾਲਾ ਤਾਰੂ।
ਓਏ ਓਏ, ਗਿਰ ਗਿਆ ਕਿਤੇ।
ਚੰਗੀ ਨਹੀਂ ਕੀਤੀ ਰੱਬਾ, ਰੱਬਾ ਤੂੰ ਸਾਡਾ ਚੰਗੀ ਨਹੀਂ
ਉਹ ਲੱਕੜ ਲਾ।
ਓਏ ਇਹਨੂੰ ਓਏ।
ਤੇ ਲੱਕੜ
ਓ ਵੀਰ, ਛੇਤੀ ਛੇਤੀ ਪਹੁੰਚਾ, ਪਾਣੀ ਰੁਕ ਜਾਣਾ ਵਾ, ਪਾਣੀ ਰੁਕ ਜਾਣਾ, ਛੇਤੀ ਆਓ ਮੇਰੇ ਵੀਰਾ, ਛੇਤੀ ਪਹੁੰਚੋ ਮੇਰੇ ਵੀਰਾ, ਪਿੰਡ ਆਲੀ ਖੁਰਦ।
ਆਵੇ ਇੱਥੋਂ ਹੀ ਭਰਦੀ ਜਾਂਦੀ ਸਾਰਾ। ਕਹਿ ਜਾਓ ਫਿਰ ਲੱਕੜ।
ਉਹ ਵੀਰ, ਬੰਨ੍ਹ ਟੁੱਟ ਗਿਆ, ਬੰਨ੍ਹ ਪੈਂਦੇ ਪਏ ਕੋਲੋਂ। ਬੰਨ੍ਹ ਟੁੱਟ ਗਿਆ, ਛੇਤੀ ਪਹੁੰਚੋ, ਬੰਨ੍ਹ ਟੁੱਟ ਗਿਆ, ਛੇਤੀ। ਬੰਨ੍ਹ ਟੁੱਟ ਗਿਆ, ਛੇਤੀ ਪਹੁੰਚੋ ਮੇਰੇ ਵੀਰ।
ਉਹ ਬੰਨ੍ਹ ਟੁੱਟ ਗਿਆ ਓਏ ਆਲੀ ਵਾਲਾ। ਵਾਹਿਗੁਰੂ ਕਿਰਪਾ ਕਰ, ਜੇ ਸਾਨੂੰ ਰੱਖ ਲਵੇਂ ਤੇ ਰੁੜ ਜੀਏ ਨਾਲ ਹੀ ਚਾਚਾ, ਰੁੜ ਜੀਏ, ਕੀ ਕਰੀਏ, ਰੁੜ ਜੀਏ ਨਾਲ ਹੀ। ਸਾਰਾ ਟੁੱਟ ਗਿਆ ਓਏ ਅਗਲੇ ਸਿਰਿਓਂ ਵੀ। ਪਰੇ ਹੋ ਜਾਓ।
ਉਹ ਵਾਟਰ ਰੁੜਨ ਜਾਣੀ। ਲੈ ਬੁਰਲਾ, ਲੈ ਬੁਰਲਾ, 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 ਛੇਤੀ ਕਰ ਯਾਰ, ਕਿ ਕਿੱਦਾਂ ਮਰ ਗਈ, ਮਰ ਕੇ ਲੈ ਗਈ।
ਉਹ ਪਾਣੀ ਪੈ ਗਿਆ ਇਧਰਲੇ ਪਾਰ।
ਉਹ ਤੋੜੇ
ਤੋੜੇ ਤੋੜੇ। ਹਾਏ, ਅਗਲੇ ਸਿਰੇ ਪਾਣੀ ਆ ਗਿਆ, ਪੈ ਗਿਆ ਪਾਣੀ।
ਗਈ ਗਈ, ਸਾਰਾ ਬੈਗ ਇਹ ਲੈ ਗਿਆ ਬੰਨ।
ਹੈ ਆ ਵੀ ਇੱਥੇ ਆ ਗਿਆ।
ਨਾ ਚਾਚਾ, ਨੱਪੜੀ ਗਏ ਬੋਰੇ ਫੜਾ।
ਢਾੜ ਗਿਆ, ਉਹ ਪਾੜ ਗਿਆ, ਇੱਧਰ ਪਾਣੀ ਆ ਗਿਆ, ਓਏ ਦੂਜੇ ਪਾਸੇ ਲੰਘ ਗਿਆ ਪਾਣੀ। ਓਏ ਰੱਬਾ,
ਨਾ ਗਿਆ ਪਾਣੀ, ਨਾ ਗਿਆ। ਉਹ ਬੋਰੇ ਲਾ ਵਾੜੇ।
ਹਾਏ ਮਾਲਕਾ, ਓਏ ਛੇ ਬੰਨ ਟੁੱਟ ਗਏ। ਵਾਹਿਗੁਰੂ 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 ਤੂੰ ਸਾਡਾ ਚੰਗੀ ਨਹੀਂ ਕੀਤੀ, ਵਾਹਿਗੁਰੂ ਤੂੰ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, ਗੁਰੂ ਸਾਹਿਬ ਤੂੰ ਸਾਡਾ ਚੰਗੀ ਨਹੀਂ ਕੀਤੀ। ਆਲੀ ਵਾਲਾ ਬੰਨ ਤੋੜਦਾ ਤੂੰ। ਵਾਹਿਗੁਰੂ ਵਾਹਿਗੁਰੂ ਤੂੰ ਚੰਗੀ ਨਹੀਂ ਕੀਤੀ। ਵਾਹਿਗੁਰੂ ਵਾਹਿਗੁਰੂ ਤੂੰ ਸਾਡਾ ਚੰਗੀ ਨਹੀਂ ਕੀਤੀ। ਵਾਹਿਗੁਰੂ ਤੂੰ ਸਾਡਾ ਚੰਗੀ ਨਹੀਂ ਕੀਤੀ।
ਇੱਧਰ ਹੋ ਯਾਰ, ਚਾਚਾ ਲੈ ਜਾਊ ਨਾਲ।
ਮੈਂ ਜਾਣਾ ਨਾਲ ਹੀ।
ਉਹ ਤੇ ਨਾਲ ਜਾਣਾ ਯਾਰ ਚਾਚਾ।
ਚੰਗੀ ਨਹੀਂ ਕੀਤੀ ਵਾਹਿਗੁਰੂ ਤੂੰ, ਵਾਹਿਗੁਰੂ ਤੂੰ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ 14 ਦਿਨ ਮਰ ਗਏ, ਮਰ ਗਏ 14 ਦਿਨ।
ਉਹ ਲੱਕੜਾਂ ਲਾ ਨਾ ਕੇ ਤਾਰੂ ਬੰਦੇ।
ਚੰਗੀ ਨਹੀਂ ਕੀਤੀ।
ਉਹ ਲੱਕੜਾਂ ਲਾ, ਲੱਕੜਾਂ ਲਾ, ਉਹ ਲੱਕੜ ਲਾ ਪਰਲੀ ਬਣ ਕੇ।
ਬੰਨ ਟੁੱਟ ਗਿਆ ਵੀਰ, ਬੰਨ।
ਲੱਕੜ ਲਾ,
ਬੰਨ ਟੁੱਟ ਗਿਆ ਵੀਰ, ਬੰਨ ਆਲੀ ਵਾਲਾ।
ਚੰਗੀ ਨਹੀਂ ਕੀਤੀ ਰੱਬ ਨੇ, ਚੰਗੀ ਨਹੀਂ ਕੀਤੀ।
ਉਹ ਗਾਣਾ ਵਾਲੇ ਤਾਰੂ।
ਓਏ ਓਏ ਗਿਰ ਗਿਆ ਕਿਤੇ।
ਚੰਗੀ ਨਹੀਂ ਕੀਤੀ ਰੱਬਾ, ਰੱਬਾ ਤੂੰ ਸਾਡਾ ਚੰਗੀ ਨਹੀਂ
ਉਹ ਲੱਕੜ ਲਾ।
ਓਏ ਇਹਨੂੰ ਓਏ।
ਤੇ ਲੱਕੜ ਲਾ।
ਉਹ ਵੀਰ ਛੇਤੀ ਛੇਤੀ ਪਹੁੰਚਾ, ਪਾਣੀ ਰੁਕ ਜਾਣਾ ਵਾ, ਪਾਣੀ ਰੁਕ ਜਾਣਾ, ਛੇਤੀ ਆਓ ਮੇਰੇ ਵੀਰਾ, ਛੇਤੀ ਪਹੁੰਚੋ ਮੇਰੇ ਵੀਰਾ, ਪਿੰਡ ਆਲੀ ਖੁਰਦਾ।
ਆਵੇ ਇੱਥੋਂ ਹੀ ਭਰਦੀ ਜਾਂਦੀ ਤੇ ਸਾਰਾ ਕਹਿ ਜਾਓ ਫਿਰ ਲੱਕੜ।
ਉਹ ਵੀਰ ਬੰਨ ਟੁੱਟ ਗਿਆ, ਬੰਨ ਪਿੰਦੇ ਪਏ ਕੋਲੋਂ।